ਖੰਨਾ ਦੀਆਂ ਸਮਾਜ ਸੇਵੀ ਸੰਸਥਾਵਾਂ ਧਾਰਮਿਕ ਸੰਸਥਾਵਾਂ ਰਾਜਨੀਤੀ ਪਾਰਟੀਆਂ ਦੇ ਆਗੂਆ ਵੱਲੋਂ ਭਾਰਤ ਦੀ ਸੈਨਾ ਦੀ ਬਹਾਦਰੀ ਦੀ ਜਿੱਤ ਦੀ ਖੁਸ਼ੀ ਵਿੱਚ ਤਿਰੰਗਾ ਯਾਤਰਾ ਖੰਨਾ ਦੇ ਲਲੇੜੀ ਰੋਡ ਚੌਕ ਤੇ 19 ਮਈ ਨੂੰ ਦਿਨ ਤੋਂ ਲੈ ਕੇ ਹਰ ਸ਼ਹਿਰ ਵਾਸੀ ਇੰਨਾ ਇਕਤਾਰੂ ਹੋ ਗਿਆ ਸੀ ਵੀ ਮੈਨੂੰ ਰੁਫਲ ਫੜਾ ਦਿਓ ਤੇ ਮੈਂ ਪਾਕਿਸਤਾਨ ਤੇ ਅਟੈਕ ਕਰਾਂਗਾ ਸੋਮਵਾਰ ਨੂੰ 19 ਤਰੀਕ ਨੂੰ ਸ਼ਾਮ ਨੂੰ 5 ਵਜੇ ਲਲੇੜੀ ਰੋਡ ਚੌਕ ਤੋਂ ਨਿਕਲ ਕੇ ਸਮਰਾਲਾ ਰੋਡ ਤੱਕ ਜਾਂਦੇ ਹੋਏ ਵਾਪਸ ਲੈ ਲੇਡੀ ਰੋਡ ਚੌਂਕ ਤੇ ਆਉਗੀ ਜਿਸ ਬਿਨਾ ਕਿਸੇ ਹਤਾਸ਼ਾ ਦੇ ਬਿਨਾ ਕਿਸੇ ਉਹਨਾਂ ਨੇ ਤਾਂ ਅਟੈਕ ਨੂੰ ਬੜਾ ਵੱਡਾ ਨੁਕਸਾਨ ਪਹੁੰਚਾਇਆ ਲੇਕਿਨ ਉਹਨਾਂ ਦੀ ਪਬਲਿਕ ਦਾ ਕੋਈ ਨੁਕਸਾਨ ਨਹੀਂ ਪਹੁੰਚਾਇਆ ਇੱਕ ਸਾਡੇ ਪ੍ਰਾਈਮ ਮਿਨਿਸਟਰ ਉਹ ਡਿਫੈਂਸ ਮਿਨਿਸਟਰ ਨੇ ਜੀ ਉਹਨੂੰ ਦਿੱਤੇ ਤੇ ਅੱਜ ਵੀ ਸਾਡੀ ਸਰਕਾਰ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੋਈ ਹੈ ਨਮਸਕਾਰ ਪੰਜਾਬ ਲਾਈਵ 18 న్యూਸ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਓਮਕਾਰ ਸਿੰਘ ਸਤੂਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਦੀਆਂ ਸਮਾਜ ਸੇਵੀ ਸੰਸਥਾਵਾਂ ਧਾਰਮਿਕ ਸੰਸਥਾਵਾਂ ਰਾਜਨੀਤੀ ਪਾਰਟੀਆਂ ਦੇ ਆਗੂਆ ਵੱਲੋਂ ਭਾਰਤ ਦੀ ਸੈਨਾ ਦੀ ਬਹਾਦਰੀ ਦੀ ਜਿੱਤ ਦੀ ਖੁਸ਼ੀ ਵਿੱਚ ਤਿਰੰਗਾ ਯਾਤਰਾ ਖੰਨਾ ਦੇ ਲਲੜੀ ਰੋਡ ਚੌਕ ਤੇ 19 ਮਈ ਨੂੰ ਦਿਨ ਸੋਮਵਾਰ ਨੂੰ ਸ਼ਾਮ ਨੂੰ 5 ਵਜੇ ਸ਼ੁਰੂ ਹੋਵੇਗੀ ਜੈ ਫਤਿਹ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸਰਨਲ ਪਹਿਲਾਂ ਤੁਮੈ ਸਾਰੇ ਆਪਣੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਦਾ ਕਿ ਅੱਜ ਸਾਡੀ ਮੀਟਿੰਗ ਲਈ ਤੁਸੀਂ ਕਵਰੇਜ ਕਰਨ ਆਏ ਹੋ ਤੇ ਸਾਡੀ ਮੀਟਿੰਗ ਦਾ ਜਿਹੜਾ ਅੱਜ ਦਾ ਇਹ ਏਜੰਡਾ ਹੈ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਤੁਹਾਨੂੰ ਆਪਾਂ ਸਾਰਿਆਂ ਨੂੰ ਪਤਾ ਹੈ ਦਿੱਲੀ ਜੋ ਘਟਨਾ ਪਹਿਲਗਾਮ ਵਿੱਚ ਵਾਪਰੀ ਸੀ ਉਸ ਤੋਂ ਬਾਅਦ ਸਾਰੇ ਦੇਸ਼ ਵਾਸੀਆਂ ਨੂੰ ਪੂਰੀ ਗੁੱਸੇ ਦੀ ਲਹਿਰ ਸੀਗੀ ਜਿਵੇਂ ਉੱਥੇ ਧਰਮ ਪੁੱਛ ਪੁੱਛ ਕੇ ਘਟਨਾ ਕਰਮ ਹੋਇਆ ਸਾਰਾ ਇਹ ਆਪਾਂ ਸਾਰਿਆਂ ਨੂੰ ਪਤਾ ਹੈ ਉਸ ਤੋਂ ਬਾਅਦ ਪੂਰੇ ਸਮੁੱਚੇ ਦੇਸ਼ ਦੇ ਲੋਕਾਂ ਦੇ ਜਿਹੜੇ ਹਿਰਦੇ ਗੁੰਦਰੇ ਗਏ ਸੀ ਸਭ ਤੋਂ ਵੱਡੀ ਗੱਲ ਗੁੱਸੇ ਦੀ ਲਹਿਰ ਬਹੁਤ ਜ਼ਿਆਦਾ ਸੀ ਤੇ ਹਰ ਸ਼ਹਿਰ ਵਾਸੀ ਇੰਨਾ ਉਤਾਰੂ ਹੋ ਗਿਆ ਸੀ ਵੀ ਮੈਨੂੰ ਰਫਲ ਫੜਾ ਦਿਓ ਤੇ ਮੈਂ ਪਾਕਿਸਤਾਨ ਤੇ ਅਟੈਕ ਕਰਨ ਨੂੰ ਤਿਆਰ ਆ ਤੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਰੇ ਦੇਸ਼ ਦੀਆਂ ਲੋਕਾਂ ਦੀਆਂ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਨੂੰ ਤੇ ਉਹਨਾਂ ਦੀ ਜਿਹੜੀ ਗੁੱਸੇ ਨੂੰ ਭਾਫ ਦਿਆਂ ਬਿਨਾਂ ਦੇਰੀ ਕੀਤੇ ਜਿਹੜਾ ਇਹ ਅੱਤਵਾਦੀ ਹਮਲੇ ਦਾ ਜਿਹੜਾ ਬਦਲਾ ਲਿਆ ਗਿਆ ਆਪਰੇਸ਼ਨ ਸੰਦੂਰ ਚਲਾਇਆ ਤੇ ਪਾਕਿਸਤਾਨ ਦੇ ਵਿੱਚ ਜਿੱਦੀ ਜਿਹੜੀ ਕਸ਼ਮੀਰ ਦੇ ਕਬਜ਼ੇ ਵਾਲਾ ਜਿਹੜਾ ਇਲਾਕਾ ਸੀਗਾ ਉਹਨਾਂ ਦੇ ਅੰਦਰ ਘੁਸ ਕੇ ਉੱਥੇ ਜਿਹੜਾ ਅੱਤਵਾਦ ਦਾ ਖਾਤਮਾ ਕੀਤਾ ਹੈ ਤੇ ਆਪਰੇਸ਼ਨ ਸੰਧੂਰ ਚਲਾ ਕੇ ਜਿਵੇਂ ਉਹਨਾਂ ਨੇ ਮੋਦੀ ਸਾਹਿਬ ਨੇ ਸਪਸ਼ਟ ਕਿਹਾ ਇਹਨਾਂ ਨੇ ਸਾਡਾ ਸਾਡਾ ਸੰਧੂਨ ਮਟਾਇਆ ਅਸੀਂ ਇਹਨਾਂ ਨੂੰ ਮਟਾਵਾਂਗੇ ਉਹ ਕਰਕੇ ਦਿਖਾਇਆ ਤੇ ਸਾਡੇ ਜਿਹੜੀ ਦੇਸ਼ ਦੀ ਸੈਨਾ ਉਹ ਵੀ ਬੇਖੌਫ ਹੋ ਕੇ ਅੱਤਵਾਦੀਆਂ ਨਾਲ ਬਿਨਾਂ ਕਿਸੇ ਡਰ ਤੋਂ ਭੈ ਤੋਂ ਅਟੈਕ ਕੀਤੇ ਨੇ ਉਸ ਲਈ ਅਸੀਂ ਇੱਕ ਤਿਰੰਗਾ ਯਾਤਰਾ ਕੱਢੀ ਹੈ ਕੱਢਣ ਦਾ ਇੱਕ ਪਲਾਨ ਕੀਤਾ ਹੈਗਾ ਉਹਦੇ ਬਾਰੇ ਤੁਹਾਨੂੰ ਬਾਕੀ ਸਾਰਾ ਅ ਛਾੜੀਆ ਜਿਹਨੂੰ ਅਸੀਂ ਕੋਆਰਡੀਨੇਟਰ ਲਾਇਆ ਉਹ ਦੱਸਣਗੇ ਤੇ ਮੈਂ ਇਥੇ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿਹੜਾ ਇਹ ਆਪਰੇਸ਼ਨ ਸੰਦੂਰ ਚਲਾ ਕੇ ਅੱਜ ਜਿਹੜਾ ਬਦਲਾ ਲਿਆ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਅੱਜ ਉਹਨਾਂ ਨੇ ਦਿਖਾ ਦਿੱਤਾ ਹੈ ਵੀ ਅੱਜ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਾਕਈ ਉਹ ਜਿਵੇਂ ਕਹਿੰਦੇ ਸੀ ਵਰਲਡ ਦੀ ਪਾਵਰ ਹੈ ਇਹ ਹਮਲਾ ਜਿਹੜਾ ਤੁਰੰਤ ਕਰਕੇ ਜਿਹੜੇ ਦੇਸ਼ ਦੇ ਜਿੰਨੇ ਵੀ ਸਾਡੇ ਦੇਸ਼ ਵਾਸੀਆਂ ਜਿਹੜੇ ਹਿਰਦਿਆਂ ਨੂੰ ਸ਼ਾਂਤੀ ਮਿਲੀ ਹੈ ਇਹ ਦਿਖਾ ਦਿੰਦਾ ਹੈ ਵੀ ਅੱਜ ਜਿਹੜਾ ਹਿੰਦੁਸਤਾਨ ਹੈ ਉਹ ਵਰਲਡ ਦੀ ਨੰਬਰ 1 ਪਾਵਰ ਹੈ ਤੇ ਅੱਜ ਇਹਨਾਂ ਦੀ ਜਿਹੜਾ ਜਿਹੜੀ ਇੱਕ ਉਸ ਤੋਂ ਬਾਅਦ ਵੀ ਪਾਕਿਸਤਾਨ ਵੱਲੋਂ ਜਿਹੜੀ ਇਹ ਭਾਵੇਂ ਸਾਡੀ ਆਰਮੀ ਨੇ ਉਥੇ ਸਿਰਫ ਕਸ਼ਮੀਰ ਤੇ ਜਿਹੜੀ ਸਾਡੀ ਕਵਚਾਈ ਤੇਕ ਹਮਲੇ ਕੀਤੇ ਪਰ ਪਾਕਿਸਤਾਨ ਦੀ ਫਿਰ ਵੀ ਬਦਨੀਤੀ ਰਹੀ ਉਸ ਵੱਲੋਂ ਡਰੋਨ ਸਾਡੇ ਸਾਰੇ ਸਾਰਿਆਂ ਨੂੰ ਪਤਾ ਹੈ ਵੀ ਸਾਡੇ ਸਾਰੇ ਵੱਡੇ ਸ਼ਹਿਰਾਂ ਵੱਲ ਉਹਨਾਂ ਨੇ ਡਰੋਨ ਸੁੱਟਣ ਦੀ ਕੋਸ਼ਿਸ਼ ਕੀਤੀ ਇੱਥੋਂ ਤੱਕ ਕਿ ਜਿਹੜੀ ਫਤਿਹ ਮਿਜ਼ਾਈਲ ਵੀ ਛੱਡੀ ਤੇ ਸਾਰੇ ਸਾਡੇ ਦੇਸ਼ ਦੀ ਆਰਮੀ ਨੇ ਸਾਰੇ ਉਹਨਾਂ ਦੇ ਨਸ਼ਤਾ ਕੁਸ਼ ਕਰ ਦਿੱਤੇ ਤੇ ਸਾਡੇ ਇਹਨਾਂ ਨੇ ਦੇਖੋ ਮੰਦਰਾਂ ਦੇ ਵੀ ਉਹ ਤੇ ਗੁਰਦੁਆਰਾ ਸਾਹਿਬ ਤੇ ਵੀ ਅਟੈਕ ਕੀਤਾ ਇਸ ਤੋਂ ਜਿਹੜੀ ਮਾਰੀ ਪਾਕਿਸਤਾਨ ਲਈ ਇਹ ਗੱਲ ਨਹੀਂ ਹੋ ਸਕਦੀ ਤੇ ਅਸੀਂ ਅੱਜ ਪੂਰਾ ਦੇਸ਼ ਇਕਜੁੱਟ ਹੈ ਇਹ ਵੀ ਸਾਰਾ ਇਸ ਸਾਰੇ ਘਟਨਾਕਰਮ ਦੇ ਵਿੱਚ ਸਾਹਮਣੇ ਆਇਆ ਤੇ ਮੋਦੀ ਸਾਹਿਬ ਨੇ ਇਹ ਜਿਹੜਾ ਹੁਣ ਸਪਸ਼ਟ ਕੀਤਾ ਹੈਗਾ ਵੀ ਪਾਣੀ ਵੀ ਉਦੋਂ ਹੀ ਮਿਲੂਗਾ ਪਾਣੀ ਤੇ ਜਿਹੜਾ ਖੂਨ ਹੈ ਉਹ ਇਕੱਠਾ ਨਹੀਂ ਬਹਿ ਸਕਦਾ ਔਰ ਜਦ ਤੱਕ ਅਤਵਾਦ ਦਾ ਇਹ ਖਾਤਮਾ ਜਿਹੜਾ ਹੈਗਾ ਉਹ ਨਹੀਂ ਹੁੰਦਾ ਉਦੋਂ ਤੱਕ ਇਹ ਪਾਣੀ ਦਾ ਵੀ ਜਿਹੜਾ ਮਸਲਾ ਹੈ ਉਹ ਵੀ ਬਾਅਦ ਦੇ ਵਿੱਚ ਹੱਲ ਹੋਏਗਾ ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਜ਼ਰੂਰ ਕਹੂੰਗਾ ਇਹ ਜਿਹੜੇ ਸਾਡੇ ਜਿਹੜੇ ਸਿੱਖ ਕੌਮ ਦੇ ਵਿੱਚ ਆ ਇਸ ਜਿਹੜੇ ਸਾਰੇ ਮਿਸ਼ਨ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਵੀ ਸਿੱਖ ਆਗੂ ਜਿਹੜਾ ਇੱਕ ਤੇ ਇੱਕ ਪੰਨੂ ਉਹਨੇ ਵੀ ਕੋਈ ਕਸਰ ਨਹੀਂ ਛੱਡੀ ਉਹ ਜਿਹੜੀ ਸਾਡੇ ਸਿੱਖ ਕੌਮ ਤੇ ਇਹ ਲੋਕ ਕਲੰਕ ਨੇ ਮੈਂ ਇਸ ਗੱਲ ਨੂੰ ਵੀ ਤਾਂ ਦੱਸਿਆ ਵੀ ਇਹ ਲੋਕ ਦੇਖੋ ਦੇਸ਼ ਕਿੱਥੇ ਜਾ ਰਿਹਾ ਤੇ ਇਹ ਲੋਕ ਆਪਣੀ ਰਾਜਨੀਤੀ ਆਪਣੀ ਸਿਆਸੀਆਂ ਰੋਟੀਆਂ ਸੇਕਣ ਤੋਂ ਬਾਝ ਨਹੀਂ ਜਾਂਦੇ ਤੇ ਮੈਂ ਹੁਣ ਇਸ ਤੋਂ ਬਾਅਦ ਛਾੜੀ ਜਨੂੰ ਬੇਨਤੀ ਕਰਦਾ ਵੀ ਉਹ ਜਿਹੜਾ ਸਾਡਾ ਇਹ ਸਾਰਾ ਪ੍ਰੋਗਰਾਮ ਹੈ ਉਹਦੇ ਬਾਰੇ ਇਹ ਦੱਸਣਗੇ ਅੱਜ ਦੀ ਕਾਨਫਰੰਸ ਜਿੱਦਾਂ ਕਿ ਤੁਹਾਨੂੰ ਕਮਲਜੀ ਨੇ ਦੱਸਿਆ ਕਿ ਆਪਰੇਸ਼ਨ ਸੰਧੂਰ ਜਿਹੜਾ ਹੈ ਇਹਦੀ ਜਿਹੜੀ ਸਫਲਤਾ ਹੈ ਤੇ ਜਿਹੜੀ ਖੂਬਸੂਰਤੀ ਨਾਲ ਖੂਬਸੂਰਤੀ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਗਿਆ ਉਹਦੀ ਪ੍ਰਸ਼ੰਸਾ ਦੇ ਵਿੱਚ ਉਹਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਨੇ ਇੱਕ ਤਹਈਆ ਕੀਤਾ ਕਿ ਅਸੀਂ ਇੱਕ ਤਰੰਗਾ ਯਾਤਰਾ ਕੱਢਾਂਗੇ ਜਿਹੜੀ ਕਿ ਸੋਮਵਾਰ ਨੂੰ 19 ਤਰੀਕ ਨੂੰ ਸ਼ਾਮ ਨੂੰ 5 ਵਜੇ ਲ ਲੇਡੀ ਰੋਡ ਚੌਂਕ ਚੋਂ ਨਿਕਲ ਕੇ ਸਮਰਾਲਾ ਰੋਡ ਤੱਕ ਜਾਂਦੇ ਹੋਏ ਵਾਪਸ ਲੇਡੀ ਰੋਡ ਚੌਂਕ ਤੇ ਆਉਗੀ ਇਸ ਸਾਰੇ ਪ੍ਰੋਗਰਾਮ ਨੂੰ ਫਾਈਨਲਾਈਜ਼ ਕਰਨ ਲਈ ਅੱਜ ਦੀ ਇਹ ਮੀਟਿੰਗ ਸੀ ਜਿਹਦੇ ਬਾਰੇ ਸਭ ਦੀ ਚਰਚਾ ਹੋਈ ਹੈ ਸਭ ਦੀ ਡਿਊਟੀਆਂ ਵੰਡੀਆਂ ਗਈਆਂ ਤੇ ਇਸ ਪ੍ਰੋਗਰਾਮ ਦੇ ਵਿੱਚ ਜਿੱਦਾਂ ਕਿ ਤੁਹਾਨੂੰ ਕਮਲ ਜੀ ਨੇ ਵੀ ਦੱਸਿਆ ਕਿ ਸਾਰੇ ਸ਼ਹਿਰ ਦੀ ਸਾਰੀ ਸੰਸਥਾਵਾਂ ਸਾਰੀ ਰਾਜਨੀਤਿਕ ਪਾਰਟੀਆਂ ਇਕਜੁੱਟ ਹੋਈਆਂ ਕਿਉਂਕਿ ਜਿਹੜਾ ਆਪਰੇਸ਼ਨ ਸੰਧੂਰ ਹੈ ਇਹ ਜਿਸ ਖੂਬਸੂਰਤੀ ਦੇ ਨਾਲ ਇੰਡੀਅਨ ਆਰਮੀ ਨੇ ਐਗਜ਼ੀਕਿਊਟ ਕੀਤਾ ਹੈ ਅੱਜ ਤੋ ਪਹਿਲਾ ਸ਼ਾਇਦ ਕਰੀ ਇਹ ਐਸਾ ਐਗਜ਼ੀਕਿਊਸ਼ਨ ਨਹੀਂ ਹੋਇਆ ਤੁਹਾਨੂੰ ਇੰਡੀਅਨ ਆਰਮੀ ਦੀ ਜਿਹੜੀ ਬਾਈਟਸ ਹੈ ਜਿਹੜੀਆਂ ਉਹਨਾਂ ਦੀ ਪ੍ਰੈਸ ਕਾਨਫਰੰਸਿਸ ਹੈ ਉਹਦੇ ਵਿੱਚ ਜਿਹੜੀ ਉਹਨਾਂ ਨੇ 9 에어 بیس ਉਹਨਾਂ ਦੇ ਖਤਮ ਕੀਤੇ ਨੇ ਉਹ ਸਾਡੀ ਮਿਲਟਰੀ ਨੇ ਸਾਡੀ ਆਰਮੀ ਨੇ ਵਿਦ ਪ੍ਰੂਫ ਸਭ ਕੁਝ ਆਪਣੀ ਪੀਸੀ ਦੇ ਵਿੱਚ ਤੁਹਾਨੂੰ ਸੰਖੇਪ ਦੇ ਵਿੱਚ ਦੱਸਿਆ ਜਦਕਿ ਪਾਕਿਸਤਾਨ ਜਿਹੜਾ ਕਿ ਰੂਟੀਨ ਦੇ ਵਿੱਚ ਕੋਈ ਨਾ ਕੋਈ ਝੂਠ ਬੋਲ ਰਿਹਾ ਵੀ ਅਸੀਂ ਆ ਉੜਾਤਾ ਆ ਉੜਾਤਾ ਸਾਡੀ ਇੰਡੀਅਨ ਫੋਰਸ ਨੇ ਬੜੇ ਸਪਸ਼ਟ ਤਰੀਕੇ ਨਾਲ ਕਿਹਾ ਕਿ ਸਾਡਾ ਇੱਕ ਵੀ ਐਸੈਟ ਦਾ ਕੋਈ ਨੁਕਸਾਨ ਨਹੀਂ ਹੋਇਆ ਇਹ ਜ਼ਰੂਰ ਹੈ ਕਿ ਪਾਕਿਸਤਾਨ ਦੀ ਗੋਲਾਬਾਰੀ ਦੇ ਵਿੱਚ ਸਾਡੇ ਕੁਝ ਲੋਕੀ ਹਤਾਜ਼ ਜ਼ਰੂਰ ਹੋਏ ਜੇ ਐਨਕੇ ਦੇ ਵਿੱਚ ਆਦਰਵਾਈਜ਼ ਉਹਨਾਂ ਦਾ ਕੋਈ ਵੀ ਹਮਲਾ ਸਾਡੀ ਆਰਮੀ ਨੇ ਨਿਊਟਰਲਾਈਜ਼ ਕੀਤਾ ਚਾਹੇ ਪਾਕਿਸਤਾਨ ਦੇ ਕੋਲ ਫੋਰਨ ਦੇ ਜਿੰਨੇ ਮਰਜੀ ਇਕੁਪਮੈਂਟ ਸੀਗੇ ਅ ਚਾਹੇ ਅਮਰੀਕਨ ਆ ਜਾਂ ਚਾਈਨੀਜ਼ ਉਹਨਾਂ ਕੋਲ ਕੋਈ ਵੀ ਇਕੁਪਮੈਂਟ ਸੀਗੇ ਉਹ ਸਾਡੀ ਆਰਮੀ ਨੇ ਇੰਨੀ ਖੂਬਸੂਰਤੀ ਦੇ ਨਾਲ ਇੰਨੀ ਆਪਣੀ ਐਫੀਸ਼ੀਐਂਸੀ ਦੇ ਨਾਲ ਖਤਮ ਕੀਤਾ ਹੈ ਕਿ ਅੱਜ ਜੇ ਤੁਸੀਂ ਦੇਖੋਗੇ ਸਾਡਾ ਜਿਹੜਾ ਡਿਫੈਂਸ ਸੈਕਟਰ ਹੈ ਉਹ 10 ਦਿਨਾਂ ਦੇ ਵਿੱਚ ਕਿਤੇ ਦੱਕੇ ਤੇ ਪਹੁੰਚ ਗਿਆ ਇਹ ਸਾਡੇ ਭਾਰਤ ਦੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਜੀ ਨੇ ਕੱਲ ਵੀ ਤੇ ਅੱਜ ਵੀ ਇਹ ਗੱਲ ਬਾਰ-ਬਾਰ ਦੁਹਾਈ ਹੈ ਕਿ ਆਪਰੇਸ਼ਨ ਸੰਦੂਰ ਹਲੇ ਖਤਮ ਨਹੀਂ ਹੋਇਆ ਅਸੀਂ ਪਾਕਿਸਤਾਨ ਦੇ ਉੱਪਰ ਨਜ਼ਰ ਰੱਖੀ ਹੋਇਆ ਪਾਕਿਸਤਾਨ ਦਾ ਜਹਾਜ ਆ ਸਾਡੇ ਨਾਲ ਕੋਆਰਡੀਨੇਸ਼ਨ ਹੋਊਗੀ ਜੇ ਉਹਨਾਂ ਨੇ ਕੋਈ ਵੀ ਹਮਾਕਤ ਕੀਤੀ ਤਾਂ ਇਹ ਸਿਰਫ ਟ੍ਰੇਲਰ ਸੀਗਾ ਜਿਹੜੀ ਫਿਲਮ ਆ ਉਹਲੇ ਬਾਕੀ ਹੈ ਇਹ ਸਾਰੇ ਪ੍ਰੋਗਰਾਮ ਦੇ ਵਿੱਚ ਜਿਹੜੀ ਸਾਡੀ ਦੋ ਪੈਨਾ ਦੇਸ਼ ਦੀ ਆਰਮੀ ਦੀ ਸਾਡੀ ਜਾਂਬਾਜ ਜਿਹੜੇ ਸਾਡੇ ਆਫੀਸਰਸ ਐ ਆਫੀਸਰ ਸਾਡੇ ਕਰਨਲ ਸੋਫੀਆ ਤੇ ਕਰਨਲ ਬਿਉਮਿਕਾ ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਅੱਗੇ ਆ ਕੇ ਸਾਰੇ ਇਸ ਆਪਰੇਸ਼ਨ ਨੂੰ ਲੀਡ ਕੀਤਾ ਹੈ ਤੇ ਜਿਹੜੀ ਇਹਨਾਂ ਨੇ ਸਾਰੀ ਆ ਕੇ ਅੱਗੇ ਐਕਸਪਲੇਨੇਸ਼ਨ ਦਿੱਤੀ ਹੈ ਉਹ ਵੀ ਪਾਕਿਸਤਾਨ ਨੂੰ ਇੱਕ ਬੜਾ ਚੰਗਾ ਜਵਾਬ ਦਿੱਤਾ ਪਰ ਸਰਕਾਰ ਨੇ ਇਸੇ ਲਈ ਮੈਂ ਸਾਰੇ ਸਮਾਜ ਨੂੰ ਸਾਰੇ ਸ਼ਹਿਰ ਨੂੰ ਬੇਨਤੀ ਕਰੂੰਗਾ ਕਿ 19 ਤਰੀਕ ਨੂੰ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਕੱਠੇ ਹੋ ਕੇ ਅਸੀਂ ਘੱਟੋ ਘੱਟ ਆਪਣੇ ਦੇਸ਼ ਨਾਲ ਇੱਥੇ ਦਾ ਖੜੇ ਹੋਈਏ ਇਸ ਤਿਰੰਗਾ ਯਾਤਰਾ ਦੇ ਵਿੱਚ ਜਰੂਰ ਸ਼ਾਮਲ ਹੋਵੋ ਛੜੇ ਸਭ ਲੜਾਈ ਖਤਮ ਹੋ ਗਈ ਆਪਰੇਸ਼ਨ ਜਿਹੜਾ ਹੈ ਚਾਲੂ ਹੈ ਜੇ ਪਾਕਿਸਤਾਨ ਨੇ ਕੋਈ ਵੀ ਹਮਾਕਤ ਕੀਤੀ ਤਾਂ ਇਹਨਾਂ ਨੂੰ ਪੂਰੀ ਫਿਲਮ ਦਿਖਾਵਾਂਗੇ ਥੈਂਕ ਯੂ ਸੋ ਥੈਂਕ ਯੂ ਸਾਡੇ ਭਾਰ ਦੀਆਂ ਫੌਜਾਂ ਨੇ ਬਹੁਤ ਬੜੀਆਂ ਵਧੀਆ ਪ੍ਰਾਗਰਮ ਦਿਖਾ ਕੇ ਪਾਕਿਸਤਾਨ ਨੂੰ ਸਭ ਕੁਝ ਸਿਖਾਇਆ ਬਿਨਾਂ ਕਿਸੇ ਹਤਾਸ਼ਾ ਦੇ ਬਿਨਾਂ ਕਿਸੇ ਉਹਨਾਂ ਨੇ ਉਹ ਤੇ ਅਟੈਕ ਕਰਕੇ ਉਹਨਾਂ ਸਾਰੇ 9 ਦੇ 9 ਜਿਹੜੇ ਸੀਜਰ ਤਾਰੇ ਸੈਂਟਰ ਨੂੰ ਉਹਨਾਂ ਤਬਾਹ ਕੀਤਾ ਤੇ ਉਹ ਬਾਕੀ ਕਿਸੇ ਪ੍ਰਾਈਵੇਟ ਕਿਸੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਜੋ ਜੋ ਵੀ ਹੋਇਆ ਬਹੁਤ ਅਸੀਂ ਇਹਦੀ ਸ਼ਲਾਘਾ ਕਰਦੇ ਹਾਂ ਅਰੇ ਬਹੁਤ ਵਧੀਆ ਇੱਕ ਕਾਰਵਾਈ ਹੋਈ ਹੈ ਨਿਬੜ ਗਏ ਦੇਖੋ ਸਾਡੇ ਡਿਫੈਂਸ ਮਿਨਿਸਟਰ ਨੇ ਫੋਰਨ ਮਿਨਿਸਟਰ ਨੇ ਜਾਂ ਪ੍ਰਾਈਮ ਮਿਨਿਸਟਰ ਜੀ ਨੇ ਜਾਂ ਸਾਡੇ ਜਿਹੜੇ ਕਿੰਨੇ ਸਾਰੇ ਨਾਮਾਂ ਦੇ ਜਿਹੜੇ ਸਾਡੇ ચીਫ ਨੇ ਉਹਨਾਂ ਨੇ ਬੜਾ ਕਲੀਅਰ ਕਰ ਦਿੱਤਾ ਹੈ ਕਿ ਜਿਹੜਾ ਪਾਕਿਸਤਾਨ ਨੇ ਜਿਹੜੀ ਪਹਿਲਗਾਮ ਦੀ ਹਰਕਤ ਕੀਤੀ ਹੈ ਇਹਦਾ ਜਵਾਬ ਅਸੀਂ ਦਿੱਤਾ ਹੈ ਸਾਰੇ ਵੱਡੇ ਦੇ ਨੌਨ ਡਿਫੈਂਸ ਜਿਹੜੇ ਸਿਸਟਮ ਸੀ ਕਦਮ ਕਰਦੇ ਪਰ ਉਹਨਾਂ ਨੂੰ ਬੜਾ ਵੱਡਾ ਨੁਕਸਾਨ ਪਹੁੰਚਾਇਆ ਲੇਕਿਨ ਉਹਨਾਂ ਦੀ ਪਬਲਿਕ ਦਾ ਕੋਈ ਨੁਕਸਾਨ ਨਹੀਂ ਪਹੁੰਚਾਇਆ ਇੱਕ ਸਾਡੇ ਪ੍ਰਾਈਮ ਮਿਨਿਸਟਰ ਉਹ ਡਿਫੈਂਸ ਮਿਨਿਸਟਰ ਨੇ ਅੱਜ ਜਿੰਨੇ ਵੀ ਸਾਡੇ ਆਗੂ ਨੇ ਇਸ ਦੇਸ਼ ਦੇ ਚਾਹੇ ਉਹ ਚੀਫ ਮਿੱਟੀ ਨੂੰ ਇੱਕ ਗੱਲ ਕਹਿ ਗਈ ਵੀ ਜੇ ਤੁਸੀਂ ਇੱਕ ਗੋਲੀ ਮਾਰੋਗੇ ਤਾਂ ਅਸੀਂ ਤੁਹਾਨੂੰ ਗੋਲਾ ਮਾਰਾਂਗੇ ਪਰ ਸਾਰਾ ਦੇਸ਼ ਸਾਰਾ ਦੇਸ਼ ਅੱਜ ਪ੍ਰਧਾਨ ਮੰਤਰੀ ਜੀ ਦੇ ਨਾਲ ਨਾਲ ਖੜਾ ਹੈ ਕਿ ਤੁਸੀਂ ਕੋਈ ਵੀ ਕਾਰਵਾਈ ਕਰੋਗੇ ਤੇ ਅਸੀਂ ਇਸ ਗੱਲ ਤੁਹਾਡੇ ਨਾਲ ਸਾਰਾ ਦੇਸ਼ ਜਿਹੜਾ ਥੋੜਾ ਸਾਥ ਦਊ ਕੋਈ ਪਾਰਟੀ ਵੱਜ ਨਹੀਂ ਸਭ ਤੋਂ ਉੱਪਰ ਉੱਠ ਕੇ ਪਰ ਮੈਂ ਇੱਕ ਗੱਲ ਜਰੂਰ ਕਹਿਣਾ ਚਾਹੁੰਦਾ ਹੈ ਕਿ ਜੇ ਐਕਤੀ ਹੋਇਆ ਦੇ ਦੁਆਰਾ ਇਸ ਪਾਕਿਸਤਾਨ ਨੇ ਸ਼ਰਧ ਕੀਤੀ ਤਾਂ ਮੈਂ ਤੁਹਾਨੂੰ ਦੱਸ ਦਣਾ ਕਿ ਪਾਕਿਸਤਾਨ ਦੀ ਫੌਜ ਦੇ ਲਾਸ਼ਾ ਇੱਕ ਵਾਰ ਉਹਦੇ ਘਰ जरूर ਪਹੁੰਚ ਗਏ ਪਹੁੰਚ ਜਾਣਗੇ ਔਰ ਪਹੁੰਚ ਜਾਣਗੇ ਕਿ ਸਾਡੇ ਫੌਜੀ जरूर ਦਾ ਜਰੂਰ ਚੰਗੀ ਤਰ੍ਹਾਂ ਹੀ ਪਾਕਿਸਤਾਨ ਦੇ ਜਿਹੜੇ ਆਪਣਾ ਚੀਫ ਆਫ ਡਿਫੈਂਸ ਮਿਲਟਰੀ ਹੈ ਜਾਂ ਕੋਈ ਉੱਥੇ ਦੇ ਪ੍ਰਾਈਮ ਮਿਨਿਸਟਰ ਹੈ ਉਹ ਆਪਣੇ ਚੰਗਰਾ ਕੰਨਾਂ ਸਮਝ ਲੈਣਗੇ ਕਿ ਭਾਰਤ ਦੀ ਫੌਜ ਕੀ ਕਰ ਰਹੀ ਹੈ ਨਹੀਂ ਆਪਣੇ ਪਾਸ ਥੈਂਕ ਯੂ ਜੀ ਤਾਂ ਅਸੀਂ ਜਿਹੜੀ ਨਾਪਾਕ ਹਰਕਤ 22 April ਨੂੰ ਪਹਿਲਗੰਗਵਾਏ ਕੀਤੀ ਹੈ ਉਹਦਾ ਪਹਿਲੇ ਹੀ ਉਹ ਉਹਨਾਂ ਦੀ ਇੱਕ ਪਲਾਨ ਸੀ ਕਿ ਉਸ ਤੋਂ 2 ਦਿਨ ਪਹਿਲਾਂ ਉਹਨਾਂ ਦਾ ਜਿਹੜਾ ਆਰਮੀ ਦਾ ਚੀਫ ਸੀ ਮਨੀਰ ਉਹਨੇ ਬਹੁਤ ਜਾਰੀਲਾ ਭਾਸ਼ਣ ਪਾਕਿਸਤਾਨ ਦਿੱਤਾ ਕਿ ਉਹਨੇ ਆਪਣੇ ਆਪ ਨੂੰ ਇਹ ਸਾਬਤ ਕੀਤਾ ਕਿ ਉਹ ਬਹੁਤ ਵੱਡੀ ਤਾਕਤ ਹੈ ਤੇ ਉਸ ਤੋਂ ਬਾਅਦ ਹੀ ਇਹ ਪੈਲਗਾਮ 'ਚ ਸਾਡੇ ਬੱਚਿਆਂ ਨੂੰ ਨੌਜਵਾਨ ਬੱਚਿਆਂ ਨੂੰ ਤਰ੍ਹਾਂ ਪੁੱਛ ਕੇ ਉਹਨੇ ਇਹ ਲਸ਼ਾਂ ਪਛਾਣੀਆਂ ਜ ਜਿਹਦੇ ਨਾਲ ਸਾਡੇ ਦੇਸ਼ ਵਿੱਚ ਬਹੁਤ ਵੱਡਾ ਰੋਸ ਪੈ ਗਿਆ ਜਿਹਦੇ ਹਰੇਕ ਨਾਗਰਿਕ ਨੇ ਇਸ ਗੱਲ ਦੀ ਨਿੰਦਾ ਕੀਤੀ ਕੇਂਦਰ ਦੀ ਸਰਕਾਰ ਨੂੰ ਕਿਹਾ ਕਿ ਇਹ ਬਦਲਾ ਲੈ ਜਾਣਾ ਚਾਹੀਦਾ ਤੇ ਇਹ ਵੀ ਪਹਿਲੀ ਵਾਰ ਹੈ ਕਿ ਭਾਰਤ ਦੀ ਸਰਕਾਰ ਨੇ ਸਾਡੀਆਂ ਸਨਾਵਾਂ ਦੇ ਤਿੰਨੇ ਵਿੰਗਾਂ ਨੂੰ ਬੁਲਾ ਕੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਤੇ ਉਹਨਾਂ ਨੂੰ ਪਲਾਨਿੰਗ ਬਣਾਉਣ ਲਈ ਕਿਹਾ ਕਿ ਤੁਸੀਂ ਆਪਣੇ ਤਰੀਕੇ ਨਾਲ ਜੋ ਬਦਲਾ ਲੈਣਾ ਹੈ ਉਹ ਫੌਜ ਆਪਣੀ ਤਿਆਰੀ ਕਰੇ ਤੇ ਫੌਜ ਨੇ ਆਪਣੀ ਤਿਆਰੀ ਕਰਕੇ ਜਿਹੜਾ ਬਦਲਾ ਲਿਆ ਉਹ ਸਾਰੀ ਦੁਨੀਆ ਦੇ ਸਾਹਮਣੇ ਹੈ ਸ਼ਾਇਦ ਇਸ ਤਰ੍ਹਾਂ ਦਾ ਜਿਹੜਾ ਆਪਰੇਸ਼ਨ ਸਦੂਰ ਹੋਇਆ ਹੈ ਦੁਨੀਆ 'ਚ ਅੱਜ ਤੱਕ ਕਿਸੇ ਦੇਸ਼ ਵੱਲੋਂ ਇੰਨਾ ਸਟੀਕ ਤੇ ਇੰਨਾ ਸਹੀ ਆਪਰੇਸ਼ਨ ਨਹੀਂ ਕੀਤਾ ਗਿਆ 9 ਠਿਕਾਣੇ ਚੁਣੇ ਗਏ ਉਹਨਾਂ ਵਿੱਚ 21 ਟਾਰਗੇਟ ਸੀ ਤੇ ਆਪਣਾ ਇੱਕ ਵੀ ਨੁਕਸਾਨ ਕੀਤੇ ਬਿਨਾ ਸਾਡੀ ਫੌਜ ਨੇ ਉਹ 21 ਦੇ 21 ਠਿਕਾਣੇ 9 ਥਾਵਾਂ ਤੇ ਚੁਣ ਕੇ ਉਹ ਉਹ ਜਿਹੜੇ ਜ਼ੈਸ਼ਤਗਰ ਦੇ ਉੱਤੇ ਬੈਠੇ ਸੀ ਉਹਨਾਂ ਦਾ ਸਫਾਇਆ ਕੀਤਾ तकरीबन 100 ਦੇ ਕਰੀਬ ਜਿਹੜੇ ਜ਼ੈਸ਼ਤਗਰ ਸੀ ਉਸ 'ਚ ਮਰ ਗਏ ਤੇ ਕਰੋੜਾਂ ਅਰਬਾਂ ਰੁਪਏ ਦਾ ਪਾਕਿਸਤਾਨ ਦਾ ਜਿਹੜਾ ਇਨਫਰਾਸਟ੍ਰਕਚਰ ਉਹ ਉਤਵਾ ਕੀਤਾ ਗਿਆ ਤੇ ਇਹ ਇੱਕ ਹੋਰ ਵੀ ਗੱਲ ਹੈ ਕਿ ਜੇ ਪਾਕਿਸਤਾਨ ਥੋੜਾ ਜਿਹਾ ਵੀ ਚੀਕ ਚੱਕ ਕਰਦਾ ਤਾਂ ਸ਼ਾਇਦ ਉਹਦਾ ਜਿਹੜਾ ਨਿਊਕਲੀਅਰ ਬੇਸ ਸੀ ਉਹ ਵੀ ਉਹ ਘੇਰੇ ਚ ਆ ਜਾਂਦਾ ਪਰ ਉਹ ਜਦੋਂ ਉਹਨੇ ਹਾਲਾਤ ਦੇਖੇ ਹਿੰਦੁਸਤਾਨ ਦੀ ਫੌਜ ਦੀ ਚੜਦੇ ਦੇਖੀ ਤਾਂ ਉਹ ਪਿੱਛੇ हट ਗਿਆ ਤੇ ਉਹਨੇ ਫਿਰ ਨਿਮੰਤਾ ਕਰਕੇ ਹਿੰਦੁਸਤਾਨ ਨਾਲ ਸਮਝੌਤਾ ਕਰਨ ਲਈ ਇਸ ਫੈਰ ਕਰਨ ਲਈ ਉੱਥੋਂ ਦੇ ਡੀਜੀਐਮਓ ਨੇ ਸਾਡੇ ਡੀਜੀਐਮਓ ਨਾਲ ਹੌਟਲਾਈਨ ਤੇ ਗੱਲ ਕਰਕੇ ਕਹਾ ਕਿ ਅਸੀਂ ਪਿੱਛੇ ਹਟਣ ਲਈ ਤਿਆਰ ਆ ਤੁਸੀਂ ਸੀਸਫਾਇਰ ਕਰੋ ਤਾਂ ਭਾਰਤੀ ਸਰਕਾਰ ਨੇ ਉਸ ਸੀਸਫਾਇਰ ਕਰਨ ਦੀ ਜਿਹੜੀ ਹੁਕਮ ਦਿੱਤੇ ਤੇ ਅੱਜ ਵੀ ਸਾਡੀ ਸਰਕਾਰ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੋਈ ਹੈ ਕਿ ਇਹ ਜਿਹੜਾ ਆਪਰੇਸ਼ਨ ਸੰਦੂਰ ਹੈ ਇਹ ਹਲੇ ਖਤਮ ਨਹੀਂ ਹੋਇਆ ਜਿੰਨੀ ਦੇਰ ਤੱਕ ਤੁਸੀਂ ਪੂਰੀ ਤਰ੍ਹਾਂ ਸਿੱਧੇ ਹੋ ਗਏ ਅਮਨ ਸ਼ਾਂਤੀ ਨਾਲ ਆਪ ਨਹੀਂ ਜਾਂਦੇ ਤੇ ਅਮਨ ਸ਼ਾਂਤੀ ਨਾਲ ਹਿੰਦੁਸਤਾਨ ਨੂੰ ਰਹਿਣ ਨਹੀਂ ਦਿੰਦੇ ਉਨੀ ਦੇਰ ਆਪਰੇਸ਼ਨ ਸੰਦੂਰ ਦਾ ਡਰ ਤੁਹਾਡੇ ਸਿਰ ਤੇ ਰਹੂਗਾ ਤੇ ਮੈਂ ਇਸ ਗੱਲ ਲਈ ਭਾਰਤ ਦੀ ਕੇਂਦਰ ਸਰਕਾਰ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਭਾਰਤ ਦੇ ਡਿਫੈਂਸ ਮਿਨਿਸਟਰ ਨੂੰ ਭਾਰਤ ਦੇ ਹੋਮ ਮਿਨਿਸਟਰ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਇਸ ਗੱਲ ਤੇ ਹੀ ਵਧਾਈ ਦਿੰਦਾ ਤੇ ਸਾਡੇ ਦੇਸ਼ ਨੇ ਦੁਨੀਆ ਵਿੱਚ ਸਾਡੀ ਜਿਹੜੀ ਸੋਵਰਨਿਟੀ ਸੀ ਸਾਡੀ ਜਿਹੜੀ ਆਜ਼ਾਦ ਮਾਨਸਤ ਸੀ ਉਹਨੂੰ ਪੂਰੀ ਤਰ੍ਹਾਂ ਆਪਣੇ ਕਬਜ਼ੇ 'ਚ ਰੱਖਿਆ ਤੇ ਅੱਜ ਮੈਂ ਇਸ ਮੌਕੇ ਤੇ ਸਾਰੇ ਦੇਸ਼ ਵਾਸੀ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਫੀਲ ਕਰਨੀ ਚਾਹਨਾ ਕਿ 19 ਤਰੀਕ ਨੂੰ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਉਹ ਲਲਹੇੜੀ ਰੋਡ ਤੋਂ ਸ਼ੁਰੂ ਹੋ ਕੇ ਸਮਰਾਲਾ ਚੌਕ ਜਾ ਕੇ ਤੇ ਵਾਪਸ ਲਿਹੜੀ ਰੋਡ ਤੇ ਉਹ ਉਹਦੀ ਸਮਾਪਤੀ ਹੋਣੀ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਹਮੇ ਆ ਕੇ ਪਹੁੰਚੋ ਸ਼ਾਮ 5 ਵਜੇ ਦਾ ਉਹਦਾ ਟਾਈਮ ਦਿੱਤਾ ਗਿਆ ਤੇ ਸਭ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ ਜਿਹੜੇ ਕੋਲ ਝੰਡੇ ਝੰਡੇ ਲੈ ਕੇ ਆਓ ਨਹੀਂ ਤਾਂ ਝੰਡੇ ਸਾਡੇ ਵੱਲੋਂ ਉਹਨਾਂ ਨੂੰ ਦਿੱਤੇ ਜਾਣਗੇ ਤੇ ਬੈਨਰ ਲੱਗੇ ਹੋਣਗੇ ਪਾਣੀ ਦਾ ਪ੍ਰਬੰਧ ਹੋਊਗਾ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਯਾਤਰਾ ਤੇ ਪਹੁੰਚ ਕੇ ਆਪਣੇ ਆਪ ਨੂੰ ਦੇਸ਼ ਭਗਤ ਹੋਣ ਦਾ ਪ੍ਰੂਫ ਕਰੋ ਭਾਰਤ ਮਾਤਾ ਕੀ ਜੈ ਹਾਂਜੀ